ਹੈ ਕੀ ਚੀਜ਼ ਹੈ, ਬੜੀ ਸੋਹਣੀ ਹੈ ਨਾ ਇਹ।
ਇਹ ਇਹ ਅਸਲੀ ਹੈ ਜੀ, ਇਹ ਵੀ ਇੰਡੋਰ ਲੱਗਦੇ ਨੇ, ਪਾਣੀ ਨਹੀਂ ਪੈਂਦਾ ਇਹਨਾਂ ਦੇ ਵਿੱਚ, ਬਹੁਤ ਬਹੁਤ ਘੱਟ ਜੀ।
ਅਸਲੀ ਹੈ ਜੀ? ਅੱਛਾ ਜੀ, ਪਾਣੀ ਨਹੀਂ ਪੈਂਦਾ ਜੀ।
ਜਿਵੇਂ ਭਾਈ ਕਹਿੰਦੇ ਰਹਿੰਦੇ ਨੇ ਫਲਾਵਰਿੰਗ ਇੰਡੋਰ ਦੇ ਵਿੱਚ ਮਤਲਬ ਚਾਹੀਦੀ ਹੈ ਜਾਂ ਖੁਸ਼ਬੂ ਵਾਲੇ ਬੂਟੇ ਚਾਹੀਦੇ ਨੇ, ਉਹ ਹੁਣ ਆਪਣੇ ਕੋਲ ਸਾਰੇ ਹੀ ਤੁਹਾਨੂੰ ਮਿਲ ਜਾਣਗੇ।
ਹਾਂਜੀ। ਹੂੰ
ਇੰਡੋਰ ਫਲਾਵਰਿੰਗ ਪੰਚਟੀਆ ਕਹਿੰਦੇ ਨੇ ਇਹਨੂੰ, ਮਤਲਬ ਇਹਦੇ ਵੱਖ-ਵੱਖ ਕਲਰ ਤਿੰਨ ਤੋਂ ਚਾਰ ਕਲਰ ਮਿਲ ਜਾਣਗੇ ਆਪਣੇ ਕੋਲ।
ਹੂੰ ਅੱਛਾ ਜੀ।
ਇਹ ਵੀ ਬਹੁਤ ਵਧੀਆ ਪਲਾਂਟ ਹੈ ਮਤਲਬ ਸਰਦੀਆਂ ਦਾ। ਇਸ ਤਰ੍ਹਾਂ ਨਾ ਇਹਦੇ ਬਾਰੇ ਮਤਲਬ ਆਪਾਂ ਜਦ ਕਸਟਮਰ ਨੂੰ ਪਲਾਂਟ ਦਿੰਨੇ ਆ, ਕਿੰਨਾ ਪਾਣੀ ਪਾਉਣਾ, ਕਿੰਨਾ ਕਿਸ ਤਰ੍ਹਾਂ ਦੀ ਸੰਭਾਲ ਸਾਂਭ ਸੰਭਾਲ ਕਰਨੀ ਆ, ਉਹਦੇ ਬਾਰੇ ਪੂਰੀ ਜਾਣਕਾਰੀ ਦੇ ਕੇ ਦਿੰਨੇ ਆ ਆਪਾਂ।
ਹਾਂਜੀ ਹਾਂਜੀ ਹਾਂਜੀ। ਲੈ ਵੀ ਦੋਸਤੋ, ਦਿਵਾਲੀ ਦਾ ਟਾਈਮ ਆ ਬਈ ਹਨਾ, ਹਰੇਕ ਨੂੰ ਹੁੰਦਾ ਵੀ ਆਪਾਂ ਆਪਦੇ ਘਰ ਨੂੰ ਬਈ ਫੁੱਲਾਂ ਨਾਲ ਸਜਾ ਲਈਏ, ਪਰ ਅੱਜ ਕੱਲ੍ਹ ਚੱਲਦੇ ਨੇ ਬਈ ਜ਼ਿਆਦਾ ਨਕਲੀ ਫੁੱਲ। ਅਸੀਂ ਕਹਿੰਦੇ ਆ ਵੀ ਵੀ ਤੁਸੀਂ ਨਕਲੀ ਦੀ ਥਾਂ ਤੇ ਅਸਲੀ ਫੁੱਲ ਲਾਓ, ਤਾਂ ਜੋ ਇੱਕ ਤਾਂ ਆਵੇ ਖੁਸ਼ਬੂ, ਦੂਜਾ ਬਈ ਆਪਣਾ ਘਰ ਲੱਗੇ ਸੋਹਣਾ, ਠੀਕ ਹੈ ਜੀ। ਤੇ ਤੀਜੀ ਕਿਉਂਕਿ ਬਈ ਪੰਜਾਬ ਦੀ ਧਰਤੀ ਹੈਗੀ, ਇਹਨੂੰ ਪੌਦਿਆਂ ਦੀ ਬਹੁਤ ਜ਼ਿਆਦਾ ਲੋੜ ਹੈਗੀ, ਯਾਨੀ ਕਿ ਤਿੰਨ ਤਿੰਨ ਫਾਇਦੇ ਹੋਣਗੇ। ਉਹਦੇ ਲਈ ਬਈ ਆਪਾਂ ਅੱਜ ਪਹੁੰਚੇ ਹੋਏ ਹੈਗੇ New Chandigarh Nursery Dhuri, Dhuri ਸ਼ਹਿਰ ਦੇ ਵਿੱਚ, ਮਲੇਰਕੋਟਲਾ ਤੋਂ ਧੂਰੀ ਰੋਡ ਦੇ ਉੱਤੇ ਸਾਹਮਣੇ ਰਹੇਗੀ ਤਾਰਾ ਹਵੇਲੀ, ਦਿਖਾ ਦੇ ਬਈ ਹਨਾ, ਇਹਦੇ ਜਮਾ ਸਾਹਮਣੇ ਬਈ ਤੁਸੀਂ ਇੱਥੇ ਆ ਕੇ ਬੂਟੇ ਲੈ ਕੇ ਜਾਓ। ਹਰੇਕ ਤਰ੍ਹਾਂ ਦਾ ਪੌਦਾ ਤੁਹਾਨੂੰ ਇੱਥੇ ਮਿਲੂਗਾ, ਲਗਭਗ ਹਜ਼ਾਰ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ ਨਾ। ਬਾਕੀ ਕੀ ਗੱਲਬਾਤ ਹੈਗੀ, ਸਾਰੀ ਗੱਲਬਾਤ ਕਰ ਦਿਆਂਗੇ, ਆ ਜਾਓ ਬਈ। ਦੇਖ ਸਕਦੇ ਬਾਈ, ਬਾਈ ਨੇ ਨਾ ਨਰਸਰੀ ਪੂਰੀ ਸਜਾ ਕੇ ਰੱਖੀ ਹੋਈ ਹੈਗੀ। ਜੇ ਤੁਸੀਂ ਬਾਈ ਨਰਸਰੀ 'ਚ ਇੱਥੇ ਆਓਗੇ ਤਾਂ ਤੁਹਾਡੇ ਉਦਾਂ ਹੀ ਘੰਟਾ ਦੋ ਘੰਟੇ ਐਦਾਂ ਹੀ ਲੰਘ ਜਾਣਗੇ, ਜੀ ਲੱਗ ਜਾਂਦਾ ਉਰੇ ਆ ਕੇ। ਕੀ ਹਾਲ ਨੇ ਬਾਈ ਸੋਨੀ ਜੀ?
ਬਹੁਤ ਵਧੀਆ ਜੀ ਤਰਸੇਮ ਜੀ, ਓਕੇ ਜੀ।
ਠੀਕ ਠਾਕ ਜੀ? ਜੀ ਲੱਗ ਜਾਂਦਾ ਉਰੇ ਆ ਕੇ ਯਾਰ, ਹਨਾ ਜੀ।
ਹਾਂਜੀ ਹਾਂਜੀ,
ਇੱਕ ਤਰ੍ਹਾਂ ਦਾ ਬਾਗ ਆ, ਠੀਕ ਹੈ ਜੀ, ਨਰਸਰੀ ਨਹੀਂ ਹੈਗੀ, ਬਾਗ ਆਪਾਂ ਇਹਨੂੰ ਕਹਿ ਸਕਦੇ ਆਂਗੇ।
ਬਾਗ ਆ ਜੀ, ਮਤਲਬ ਆਕਸੀਜਨ ਦਾ ਖਜ਼ਾਨਾ ਜੀ।
ਹਾਂ ਜੀ।
ਮਤਲਬ ਜਿਹੜੇ ਭਰਾ ਉਰੇ ਆਉਣਗੇ ਆਪਣੇ ਕੋਲ, ਬੂਟੇ ਇਸ ਤਰ੍ਹਾਂ ਦੇ ਦਵਾਂਗੇ, ਦੱਸ ਕੇ ਦਵਾਂਗੇ ਪੂਰੀ ਜਾਣਕਾਰੀ ਦੇ ਨਾਲ ਵੀ ਇਹ ਇੰਡੋਰ ਹੈ ਜਾਂ ਆਊਟਡੋਰ ਹੈ, ਵੀ ਮਰੂਗਾ ਨਹੀਂ ਲਾਇਆ ਹੋਇਆ ਬੂਟਾ ਆਪਣੇ ਕੋਲ ਜਿਹੜਾ ਜਾਊਗਾ।
ਹੂੰ ਹੂੰ ਠੀਕ ਹੈ ਜੀ,
ਪੂਰੀ ਤਸੱਲੀ ਇੱਕ ਸਾਲ ਪਹਿਲਾਂ ਆਪਦੇ ਲਵੇ ਰਹਿਸੀ ਕਰਕੇ ਬੂਟਾ ਫੇਰ ਦਿੰਦੇ ਆ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਜਿਵੇਂ ਹੁਣ ਦਿਵਾਲੀ ਹੈ ਜੀ ਹਨਾ, ਹਰੇਕ ਨੂੰ ਹੁੰਦਾ ਯਾਰ ਵੀ ਆਪਾਂ ਉਹ ਕਰ ਲਈਏ ਨਾ, ਵੀ ਡੈਕੋਰੇਸ਼ਨ ਕਰ ਲਈਏ, ਪਰ ਉਹ ਹੁੰਦੀ ਹੈਗੀ ਜੀ ਜੀ ਨਕਲੀ, ਆਰਟੀਫਿਸ਼ਲ।
ਹਾਂਜੀ ਹਾਂਜੀ, ਹਾਂ ਆਰਟੀਫਿਸ਼ਲ।
ਅਸਲੀ ਕਰੀਏ ਤਾਂ ਉਹਦਾ ਵੱਖਰਾ ਸਵਾਦ ਆਉਂਦਾ ਅਸਲੀ ਤਾਂ ਹਨਾ।
ਹਾਂਜੀ ਹਾਂਜੀ,
ਕਿਵੇਂ ਕਰੀਏ ਆਪਾਂ ਅਸਲੀ, ਆਪਣੇ ਕੋਲ ਕੀ ਆ ਉਹਨਾਂ ਦੇ ਵਾਸਤੇ?
ਆਜੋ ਬਾਈ ਜੀ, ਦਿਖਾ ਦਿੰਦੇ ਹਾਂ ਤੁਹਾਨੂੰ, ਸ਼ੁਰੂਆਤ ਕਰਦੇ ਹਾਂ, ਅੰਦਰ ਆ ਜਾਂਦੇ ਹਾਂ।
ਹੂੰ ਸ਼ੁਰੂਆਤ ਬਈ ਇੱਥੋਂ ਕਰ ਦਿਆਂਗੇ ਆਪਾਂ, ਆ ਜਾਓ ਬਈ।
ਹਾਂਜੀ, ਲਓ ਬਾਈ ਜੀ, ਘਰ ਦੇ ਇੰਡੋਰ ਤੇ ਆਊਟਡੋਰ ਲਈ ਗਮਲੇ ਨੇ। ਜਿਵੇਂ ਆ ਸਾਹਮਣੇ ਤੁਲਸੀ ਪੋਟ ਆ ਗਿਆ ਇਹ ਵਾਲਾ, ਇਹਦੇ ਵਿੱਚ ਆਪਾਂ ਤੁਲਸੀ ਜਾਂ ਐਰਿਕਾ ਪਾਮ ਕੁਝ ਵੀ ਇੰਡੋਰ ਦਾ ਲਗਾ ਸਕਦੇ ਹਾਂ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਜਿਵੇਂ ਆਹ ਦੇਖੋ, ਆਹ ਲੱਗਿਆ ਹੋਇਆ ਨਾ ਥੱਲੇ ਵਿੱਚ, ਛੋਟੇ ਜਿਹੇ ਗਮਲੇ ਦੇ ਵਿੱਚ ਹਨਾ।
ਮਤਲਬ ਹਾਂਜੀ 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 ਹਾਂਜੀ, ਮਤਲਬ ਕਸਟਮਰ ਦੀ ਨੀਡ ਦੇ ਹਿਸਾਬ ਨਾਲ ਤੁਹਾਨੂੰ ਸਾਡੇ ਕੋਲ ਪਲਾਂਟ ਵੀ, ਗਮਲੇ ਵੀ ਔਰ ਲਾ ਕੇ ਇੱਥੇ ਤਿਆਰ ਕਰਕੇ ਆਪਣੀ ਮਿੱਟੀ 'ਚ ਦਵਾਂਗੇ, ਫਿਰ ਘਰੇ ਧਰ ਕੇ ਆਵਾਂਗੇ।
ਹੂੰ ਠੀਕ ਹੈ ਜੀ, ਠੀਕ ਹੈ ਜੀ। ਵੈਰਾਈਟੀ ਦਿਖਾ ਦੇ ਬਈ, ਹਰੇਕ ਤਰ੍ਹਾਂ ਦਾ ਗਮਲਾ ਬਈ, ਹਰੇਕ ਕਲਰ ਦੇ ਵਿੱਚ, ਜਿਹੜੀ ਮੇਨ ਗੱਲ ਆ ਨਾ ਬਈ, ਸੋਹਣੇ ਸੋਹਣੇ ਕਲਰ ਨੇ।
ਹਾਂਜੀ ਹਾਂਜੀ ਹਾਂਜੀ
ਜਿਵੇਂ ਆਹ ਦੇਖਦਾ ਪੋਟ ਹਨਾ, ਐਦਾਂ ਦਾ ਸੋਹਣੇ ਸੋਹਣੇ ਕਲਰ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ ਨਾ ਜੀ।
ਹਾਂਜੀ ਹਾਂਜੀ। ਬਾਕੀ ਆਪਾਂ ਨੇ ਹੋਰ ਵੀ ਆਪਾਂ ਵੀਡੀਓ ਦੇ ਮਾਧਿਅਮ ਰਾਹੀਂ ਆਪਾਂ ਨੇ ਆਫਰ ਲਾਈ ਹੋਈ ਹੈ ਦਿਵਾਲੀ ਤੱਕ, ਬਸ ਆ ਮਤਲਬ ਦਸ ਦਿਨ ਦੀ ਆ, ਅੱਜ ਤਰੀਕ ਨੋਟ ਕਰ ਲਓ, ਪੰਦਰਾਂ ਬਾਰਾਂ ਤਰੀਕ ਹੈ, ਦਸਵਾਂ ਮਹੀਨਾ ਦੋ ਹਜ਼ਾਰ ਪੱਚੀ, ਇਹਦੀ ਤੀਹ ਤਰੀਕ ਤੱਕ ਆਫਰ ਹੈ।
ਹੂੰ ਹਾਂਜੀ। ਕਿਹੜੀ ਆਫਰ ਲਾਤੀ ਹੁਣ ਜੀ? ਹੂੰ ਹਾਂਜੀ। ਠੀਕ ਹੈ ਜੀ, ਠੀਕ ਆ। ਹੂੰ ਹੂੰ ਹਾਂਜੀ।
ਇਹ ਵਿੱਚ ਹੀ ਦਿਵਾਲੀ ਦਾ ਲੰਘ ਜਾਣਾ, ਮਤਲਬ ਜਿੰਨੇ ਵੀਰ ਮਤਲਬ ਬਾਅਦ ਦੇ ਵਿੱਚ ਵੀ ਆ ਕੇ ਲੈ ਕੇ ਜਾਣਗੇ, ਤੀਹ ਤਰੀਕ ਤੱਕ, ਦਸਵੇਂ ਮਹੀਨੇ ਤੱਕ, ਉਹਨੂੰ ਦਸ ਪਰਸੈਂਟ ਛੂਟ ਦੇਵਾਂਗੇ।
ਹੂੰ ਹਾਂਜੀ, ਤੀਹ ਤਰੀਕ ਤੱਕ। ਹੂੰ
ਕੋਈ ਗਮਲਾ ਲਵੇ ਚਾਹੇ ਕੋਈ ਬੂਟਾ ਲਵੇ, ਮਤਲਬ ਕਿਸ ਤਰ੍ਹਾਂ ਦਾ ਵੀ ਕੋਈ ਮਾਲ ਲਵੇ ਨਰਸਰੀ ਬਿੱਲ ਦੇ ਉੱਪਰ ਦਸ ਪਰਸੈਂਟ ਛੂਟ ਹੋਊਗੀ ਆਪਣੇ ਕੋਲ।
ਠੀਕ ਹੈ ਜੀ। ਹਾਂਜੀ, ਬਿੱਲ ਦੇ ਉੱਤੇ। ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਕੋਈ ਵੀ ਪਲਾਂਟ ਹੈ, ਗਮਲਾ ਹੈ, ਫਲਦਾਰ ਬੂਟੇ ਨੇ, ਮਤਲਬ ਤੀਹ ਦਸ ਦੋ ਹਜ਼ਾਰ ਪੱਚੀ ਤੱਕ ਦਸ ਪਰਸੈਂਟ ਦਿਵਾਲੀ ਦੀ ਆਫਰ ਹੈ ਜੀ ਇਹ।
ਹੂੰ ਹੂੰ ਹਾਂ ਜੀ। ਹੂੰ ਲੈ ਵੀ ਦਸ ਪਰਸੈਂਟ ਦੀ ਛੂਟ ਹੈਗੀ, ਆਓ ਦੀਵਾਲੀ ਦੇ ਆਫਰ ਲੈ ਕੇ ਜਾਓ। ਤੁਹਾਨੂੰ ਹੋਰ ਵੀ ਆਪਾਂ ਦਿਖਾਉਣੇ ਹੈਗੇ, ਬਾਹਰਲੀ ਸਾਈਡ ਤੋਂ ਕਰਦੇ ਆ ਸ਼ੁਰੂ।
ਹਾਂਜੀ
ਇੱਕ ਨਾ ਬਈ ਮੈਂ ਆਹ ਚੀਜ਼ ਦੇਖੀ ਯਾਰ, ਜਦੋਂ ਮੈਂ ਨਾ ਚੱਕੀ ਮੈਨੂੰ ਲੱਗਿਆ ਵੀ ਇਹ ਨਕਲੀ ਹੈਗੀ।
ਹਾਂ ਹਾਂਜੀ,
ਹੈ ਕੀ ਚੀਜ਼ ਹੈ, ਬੜੀ ਸੋਹਣੀ ਹੈ ਨਾ ਇਹ।
ਇਹ ਇਹ ਅਸਲੀ ਹੈ ਜੀ, ਇਹ ਵੀ ਇੰਡੋਰ ਲੱਗਦੇ ਨੇ, ਪਾਣੀ ਨਹੀਂ ਪੈਂਦਾ ਇਹਨਾਂ ਦੇ ਵਿੱਚ, ਬਹੁਤ ਬਹੁਤ ਘੱਟ ਜੀ।
ਅਸਲੀ ਹੈ ਜੀ? ਅੱਛਾ ਜੀ, ਪਾਣੀ ਨਹੀਂ ਪੈਂਦਾ ਜੀ। ਲੈ ਮਿੱਤਰੋ ਦੇਖ ਸਕਦੇ ਹੋ ਅਸਲੀ ਹੈ ਬਈ ਇਹ, ਯਾਨੀ ਕਿ ਇੰਡੋਰ ਵਾਲੇ ਪਲਾਂਟ ਨੇ ਨਾ, ਜਿਵੇਂ ਇਹ ਪਏ ਨੇ ਸਾਰੇ।
ਹਾਂ, ਬਾਕੀ ਬਾਈ ਇਹ ਇਹ ਵੀ ਆਕਸੀਜਨ ਪਲਾਂਟ ਨੇ, ਤੁਸੀਂ ਇਹ ਵੀ ਸਾਡੇ ਕੋਲ ਲਿਜਾ ਸਕਦੇ ਹੋ ਬਲਕ ਦੇ ਵਿੱਚ।
ਠੀਕ ਹੈ ਜੀ।
ਤੁਹਾਨੂੰ ਇਹਨਾਂ ਦੇ ਵੀ ਸਾਡੇ ਕੋਲ ਮਤਲਬ ਕਿਚਨ ਦੇ ਵਿੱਚ ਰੱਖਣਾ ਕਿਸੇ ਵੀਰ ਨੇ ਹਨਾ, ਇਹਦੀ ਵੀ ਪੂਰੀ ਜਾਣਕਾਰੀ ਕਰ ਰੱਖ ਕੇ ਦਵਾਂਗੇ।
ਹਾਂ। ਅੱਛਾ ਜੀ।
ਜਿਵੇਂ ਲੋਕੀ ਕਹਿੰਦੇ ਨੇ ਜਾ ਕੇ ਮਰ ਜਾਂਦਾ, ਚੱਲਦਾ ਨਹੀਂ, ਇਸ ਤਰ੍ਹਾਂ ਨਾ ਇਹਦੇ ਬਾਰੇ ਮਤਲਬ ਆਪਾਂ ਜਦ ਕਸਟਮਰ ਨੂੰ ਪਲਾਂਟ ਦਿੰਨੇ ਆ, ਕਿੰਨਾ ਪਾਣੀ ਪਾਉਣਾ, ਕਿੰਨਾ ਕਿਸ ਤਰ੍ਹਾਂ ਦੀ ਸੰਭਾਲ ਸਾਂਭ ਸੰਭਾਲ ਕਰਨੀ ਆ, ਉਹਦੇ ਬਾਰੇ ਪੂਰੀ ਜਾਣਕਾਰੀ ਦੇ ਕੇ ਦਿੰਨੇ ਆ ਆਪਾਂ ਪਲਾਂਟ।
ਹੂੰ ਹਾਂਜੀ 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 ਹਾਂਜੀ। ਠੀਕ ਹੈ ਜੀ।
ਹਾਂਜੀ
ਤੇ ਮਿੱਤਰੋ ਦੇਖ ਸਕਦੇ ਹੋ ਇਹ ਵੀ ਤੁਸੀਂ ਇੱਥੋਂ ਲਓ। ਠੀਕ ਹੈ ਜੀ।
ਹਾਂਜੀ
ਤੇ ਹੋਰ ਵੀ ਦਿਖਾਉਣਾ ਤੁਹਾਨੂੰ ਬਾਈ ਆਪਾਂ। ਇਧਰ ਆਹ ਚੀਜ਼ ਦੇਖੋ, ਆਪਾਂ ਤੁਹਾਨੂੰ ਇਹਦੇ ਅੰਦਰ ਲੈ ਕੇ ਚੱਲ ਦਿਆਂਗੇ, ਆਪਾਂ ਦਿਖਾਉਣਾ ਵੀ ਕੀ ਚੀਜ਼ ਹੈਗੀ।
ਹਾਂਜੀ ਬਾਈ ਜੀ।
ਦੱਸੋ ਬਾਈ ਇਹਦੇ ਬਾਰੇ ਜੀ। ਇਹ ਆਪਣਾ ਗਿਰ ਗਿਆ ਸੀ ਹਨਾ ਸਾਰਾ ਜੀ, ਜਦੋਂ ਆਪਾਂ ਉਹ ਆਈ ਸੀ ਹਨੇਰੀ ਆਈ ਸੀਗੀ।
ਬਾਈ ਜੀ ਹੁਣ ਹਾਂਜੀ ਹਾਂਜੀ ਛੇ ਕੁ ਮਹੀਨੇ ਪਹਿਲਾਂ ਹਨੇਰੀ ਆਈ ਸੀ ਨਾ, ਚੌਥੇ ਮਹੀਨੇ ਦੇ ਵਿੱਚ, ਉਦੋਂ ਬੜਾ ਨੁਕਸਾਨ ਹੋਇਆ ਸੀਗਾ, ਤੇ ਹੁਣ ਆਪਾਂ ਨੇ ਇਹਨੂੰ ਦੁਬਾਰਾ ਰੈਨੋਵੇਟ ਕਰਤਾ।
ਹਾਂ ਜੀ। ਹੂੰ ਠੀਕ ਹੈ ਜੀ। ਹੂੰ
ਤੇ ਜਿਵੇਂ ਭਾਈ ਕਹਿੰਦੇ ਰਹਿੰਦੇ ਨੇ ਫਲਾਵਰਿੰਗ ਇੰਡੋਰ ਦੇ ਵਿੱਚ ਮਤਲਬ ਚਾਹੀਦੀ ਹੈ ਜਾਂ ਖੁਸ਼ਬੂ ਵਾਲੇ ਬੂਟੇ ਚਾਹੀਦੇ ਨੇ, ਉਹ ਹੁਣ ਆਪਣੇ ਕੋਲ ਸਾਰੇ ਹੀ ਤੁਹਾਨੂੰ ਮਿਲ ਜਾਣਗੇ ਇੰਡੋਰ ਫਲਾਵਰਿੰਗ ਤੇ ਆਕਸੀਜਨ, ਮਤਲਬ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਵੈਰਾਈਟੀਆਂ ਨੇ ਆਪਣੇ ਕੋਲ।
ਹਾਂ ਜੀ। ਲੈ ਲੈ ਵੀ। ਹੂੰ ਲੈ ਵੀ ਵੈਰਾਈਟੀਆਂ ਦੇਖ ਸਕਦੇ ਹੋ। ਆਹ ਚੀਜ਼ ਬੜੇ ਸੋਹਣੇ ਨੇ ਨਾ ਪੌਦੇ ਜੀ।
ਹਾਂਜੀ ਬਾਈ ਜੀ,
ਕਿਹੜੇ ਪੌਦੇ ਨੇ ਜੀ ਇਹ?
ਮੈਂ ਪੰਚਟੀ ਹੈ ਅੰਦਰ ਹੈ ਜੀ ਛਾਂ ਦੇ ਵਿੱਚ, ਪੰਚਟੀਆ ਕਹਿੰਦੇ ਨੇ ਇਹਨੂੰ।
ਇਹ ਅੰਦਰ ਰੱਖਣ ਵਾਲੇ ਜਾਂ ਫਿਰ ਬਾਹਰ ਵਾਲੇ ਨੇ? ਛਾਂ ਵਾਲੇ ਨੇ ਜੀ।
ਮਤਲਬ ਇਹਦੇ ਵੱਖ-ਵੱਖ ਕਲਰ, ਤਿੰਨ ਤੋਂ ਚਾਰ ਕਲਰ ਮਿਲ ਜਾਣਗੇ ਆਪਣੇ ਕੋਲ।
ਹੂੰ ਅੱਛਾ ਜੀ।
ਇਹ ਵੀ ਬਹੁਤ ਵਧੀਆ ਪਲਾਂਟ ਹੈ ਮਤਲਬ ਸਰਦੀਆਂ ਦਾ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਹੋਰ ਫਲਾਵਰਿੰਗ ਦੀ, ਜਿਵੇਂ ਆ ਫੁੱਲਾਂ ਵਾਲੇ ਬੂਟੇ ਆ ਗਏ ਜੀ ਛੋਟੇ ਛੋਟੇ, ਦੇਖੋ ਫਲਾਵਰਿੰਗ ਦੇਖ ਸਕਦੇ ਹੋ, ਇਹ ਵੀ ਕਲੈਂਚੂ ਕਿਹਾ ਜਾਂਦਾ।
ਠੀਕ ਹੈ ਜੀ। ਹੂੰ ਠੀਕ ਹੈ। ਫੁੱਲ ਆ ਚੁੱਕਿਆ ਨਾ ਜੀ।
ਇਹਦੀਆਂ ਵੀ ਆਪਣੇ ਕੋਲ ਤੁਹਾਨੂੰ ਛੋਟੇ ਬੜੇ ਸਾਈਜ਼ ਵੱਖ-ਵੱਖ ਵੈਰਾਈਟੀਆਂ ਸੌ ਕੁ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ ਜੀ।
ਮਤਲਬ ਸਾਰੇ ਰੇਟਾਂ ਵਾਲੇ ਤੁਹਾਨੂੰ ਮਿਲ ਜਾਣਗੇ ਜੋ ਤੁਸੀਂ ਸੋਚ ਕੇ ਆਉਂਗੇ।
ਹੂੰ
ਬਾਕੀ ਸਨੇਕ ਦੀ ਕਰ ਲਈਏ ਗੱਲ ਜਾਂ ਜੈਡ ਦੀ ਕਰ ਲਈਏ ਜਾਂ ਰੋਜ਼ਮੈਰੀ ਆਪਣੇ ਕੋਲ ਹਨਾ ਜੀ, ਇਹ ਵੀ ਆਪਣੇ ਕੋਲ ਪਲਾਂਟ ਹੈਗੇ ਆ ਜੀ।
ਅੱਛਾ ਜੀ, ਰੋਜ਼ਮੈਰੀ।
ਮਤਲਬ ਹਾਂ, ਇਹ ਮਤਲਬ ਮੈਡੀਸਨ ਪਲਾਂਟ ਦੇ ਵਿੱਚ ਯੂਜ਼ਿੰਗ ਹੁੰਦੀ ਹੈ।
ਫੁੱਲ ਆਉਂਦਾ ਹੁੰਦਾ ਇਹਦੇ ਉੱਤੇ, ਰੋਜ਼ਮੈਰੀ ਦੇ ਉੱਤੇ ਜੀ ਜਾਂ? ਠੀਕ ਹੈ, ਮੈਡੀਸਨ ਦੇ ਵਿੱਚ ਯੂਜ ਹੁੰਦੀ ਹੈ ਜੀ।
ਹਾਂਜੀ ਹਾਂਜੀ। ਬਾਕੀ ਗੱਲ ਕਰ ਲਈਏ ਇੱਥੇ ਨਾਲ ਹੀ ਰੈੱਡ ਲੇਡੀ ਅਸਲੀ ਸੱਤ ਸੌ ਛਿਆਸੀ ਪਪੀਤਾ ਮਿਲ ਜੂਗਾ ਤੁਹਾਨੂੰ, ਜਿਹੜਾ ਦੋ ਮਹੀਨਿਆਂ 'ਚ ਫਰੂਟਿੰਗ ਦੇ ਦੂਗਾ।
ਠੀਕ ਹੈ ਜੀ।
ਵੱਖ-ਵੱਖ ਵੈਰਾਈਟੀਆਂ ਤੁਹਾਨੂੰ ਸਾਡੇ ਕੋਲ ਮਤਲਬ ਮਿਲ ਜਾਣਗੀਆਂ ਜਿਹੜੀਆਂ ਮਤਲਬ ਇਸ ਮੌਸਮ ਦੇ ਅਨੁਸਾਰ ਅਨੁਕੂਲ ਮਿਲਣਗੀਆਂ।
ਹੂੰ
ਬਾਕੀ ਆਪਾਂ ਅੱਗੇ ਹੋਰ ਦੇਖ ਲੈਂਦੇ ਹਾਂ, ਜਿਵੇਂ ਪੀਸ ਲਿਲੀ ਵਗੈਰਾ ਆ ਜਾਂਦੀ ਹੈ ਆਪਣੇ ਕੋਲ, ਸਨੇਕ ਆ ਗਿਆ, ਤੇ ਆ ਵੀ ਇੰਡੋਰ ਦੇ ਪਲਾਂਟ ਨੇ ਸਾਰੇ ਛਾਂ 'ਚ ਰੱਖਣ ਵਾਲੇ।
ਠੀਕ ਹੈ ਜੀ। ਹੂੰ ਠੀਕ ਹੈ ਜੀ। ਸਨੇਕ ਪਲਾਂਟ ਆਇਆ, ਆ ਵੀ ਇੰਡੋਰ ਵਾਲੇ ਨੇ ਸਾਰੇ।
ਇਹ ਵੀ ਮਤਲਬ ਘਰ ਨੂੰ ਹੁਣ ਜਿਵੇਂ ਸਮਾਂ ਚੱਲ ਰਿਹਾ ਨਾ, ਛਾਵੇਂ ਰੱਖ ਕੇ ਆਪਾਂ ਗਮਲਿਆਂ 'ਚ ਉਰੋਂ ਤਿਆਰ ਕਰਵਾ ਕੇ ਲੈ ਕੇ ਜਾਓ।
ਹੂੰ ਹੂੰ ਹੂੰ
ਦੇਖੋ ਆਹ ਸਨੋ ਵਾਈਟ ਆ ਗਈ।
ਇੱਕ ਆਹ ਚੀਜ਼ ਦੇਖੋ ਜੀ ਹਨਾ ਜੀ, ਜਿਵੇਂ ਨਕਲੀ ਜਿਹਾ ਹੋਵੇ ਨਾ, ਇਦਾਂ ਲੱਗਦਾ, ਪਰ ਹੈਗਾ ਅਸਲੀ ਹੈ ਜੀ।
ਹਾਂਜੀ, ਹਾਂ, ਅਸਲੀ ਓਰੀਜਨਲ। ਆਫਿਸ 'ਚ ਲਗਾ ਸਕਦੇ ਹਾਂ ਜੀ, ਕਿਚਨ 'ਚ ਲਗਾ ਸਕਦੇ ਹਾਂ ਆਪਾਂ ਇਹਨੂੰ।
ਹਾਂਜੀ,
ਬਹੁਤ ਵਧੀਆ ਪਲਾਂਟ ਆ। ਆਹ ਦੇਖੋ, ਇਹ ਇੰਡੋਰ ਦੇ ਵਿੱਚ ਜੈਡ ਪਲਾਂਟ ਆ ਗਿਆ, ਜੀਨੀਆ ਪਲਾਂਟ ਆ ਗਿਆ, ਸਾਰੇ ਹੀ ਤੁਹਾਨੂੰ ਮਿਲ ਜਾਣਗੇ ਜੀ।
ਠੀਕ ਹੈ ਜੀ। ਹੂੰ, ਠੀਕ ਹੈ,
ਇਹ ਪੀਸ ਲੀਲੀ ਆ, ਇਹਨੂੰ ਵਾਈਟ ਕਲਰ ਦਾ ਫਲਾਵਰ ਆਉਂਦਾ ਜੀ। ਇਹ ਵੀ ਬਹੁਤ ਟੌਪ ਦੀ ਚੀਜ਼ ਹੈ।
ਠੀਕ ਹੈ ਜੀ।
ਗੱਲ ਕਰ ਲਈ, ਆ ਦੇਖੋ ਫਲਾ।
ਇਹ ਵੀ ਅੰਦਰ ਵਾਲੀ ਹੈ ਜੀ?
ਹਾਂਜੀ ਹਾਂਜੀ, ਫੁੱਲ ਦੀ ਗੱਲ ਕਰ ਲਈਏ।
ਅੱਛਾ, ਵੀ ਇਦਾਂ ਕਰਕੇ ਫੁੱਲ ਆਉਂਦਾ ਜੀ।
ਹਾਂ, ਇਦਾਂ ਫਲਾਵਰਿੰਗ ਆਊਗਾ ਤੇ ਅੰਦਰ ਦੇ ਵਿੱਚ ਚੱਲੂਗਾ। ਇਹ ਪੂਰਾ ਵਧੀਆ ਪਲਾਂਟ ਹੈ।
ਠੀਕ ਠੀਕ ਹੈ ਜੀ।
ਬਾਕੀ ਫਲਾਵਰਿੰਗ ਹੋਰ ਵੀ ਬਹੁਤ ਜ਼ਿਆਦਾ ਪਈ ਹੈ। ਗੱਲ ਕਰ ਲਈਏ ਐਗਲੋਨੀਮਾ ਤੇ ਇਹ ਆ ਗਿਆ, ਆਹ ਵਾਲਾ ਪਲਾਂਟ ਆ ਗਿਆ ਜੀ, ਦੇਖੋ।
ਹੂੰ, ਇਹ ਵੀ ਆਹ ਚੀਜ਼ਾਂ ਲਾਓ ਯਾਰ ਘਰੇ, ਮੈਂ ਤਾਂ ਕਹਿਣਾ ਵੀ ਨਕਲੀ ਨਾ ਛੱਡ ਕੇ ਆਪਾਂ ਅਸਲੀ ਕਣੀ ਹੋ ਜਾਈਏ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਫਲਾਵਰਿੰਗ ਹੈ ਜੀ ਇਹਦੀ।
ਦੇਖੋ ਬਾਈ ਹਨਾ, ਇਦਾਂ ਕਰਕੇ ਆਉਂਦਾ ਇਹਦੇ। ਹੈਂ ਜੀ, ਸਹੀ ਗੱਲ ਹੈ ਜੀ।
ਪਲਾਂਟ ਬਹੁਤ ਅੱਛਾ ਲਗਾਉਣ ਦੇ ਵਿੱਚ।
ਹੂੰ, ਜਿਵੇਂ ਆਹ ਦੇਖ ਸਕਦੇ ਹੋ ਬਾਈ, ਇਹਦੇ ਉੱਪਰ ਵੀ ਨਾ ਫੁੱਲ ਆਇਆ ਹੋਇਆ ਹੈਗਾ ਵਾਈਟ ਕਲਰ ਦੇ ਵਿੱਚ ਨਾ, ਵਾਈਟ ਪਿੰਕ ਜਿਹਾ, ਬੜਾ ਸੋਹਣਾ ਇਹ ਵੀ।
ਹਾਂਜੀ ਹਾਂਜੀ, ਬਾਕੀ ਤੁਹਾਨੂੰ ਓਰੀਜਨਲ ਚੀਜ਼ਾਂ ਹੀ ਮਿਲਣਗੀਆਂ, ਮਤਲਬ ਇਹ ਨਹੀਂ ਹੈਗਾ ਜਾ ਕੇ ਕੋਈ ਨਿਰਾਸ਼ਾ ਮਿਲੂ।
ਠੀਕ ਹੈ ਜੀ,
ਸੈੱਟ ਹੋਏ ਬੂਟੇ ਮਿਲਣਗੇ। ਘੱਟੋ ਘੱਟ ਸਾਲ ਛੇ ਮਹੀਨੇ ਪਹਿਲਾਂ ਆਪਾਂ ਆਪਣੀ ਸੈਟਿੰਗ ਕਰਕੇ ਰੱਖਦੇ ਹਾਂ ਵੀ ਬੂਟਾ ਮਰੇ ਨਾ, ਠੀਕ ਹੈ ਨਾ ਜੀ।
ਠੀਕ ਹੈ ਜੀ।
ਕੋਈ ਵੀ ਮਤਲਬ ਸ਼ੋਅ ਵਾਲਾ, ਫਲਦਾਰ, ਛਾਂਦਾਰ ਜਾਂ ਕਿਸੇ ਨੇ ਲਗਾਉਣਾ ਬਾਗ ਹੈ ਨਾ, ਮਤਲਬ ਸਾਰੀ ਜਾਣਕਾਰੀ ਦੇ ਕੇ ਹੀ ਤੁਹਾਨੂੰ ਮਤਲਬ ਆਪ ਲਗਾ ਕੇ ਆਪਣੀ ਜ਼ਿੰਮੇਵਾਰੀ ਨਾਲ ਦਵਾਂਗੇ, ਹੈ ਨਾ।
ਆ ਜਾਓ ਜੀ। ਹੂੰ, ਠੀਕ ਹੈ ਜੀ। ਬਾਕੀ ਇੱਧਰ ਆ ਬਾਈ ਆ ਗਏ ਜੀ ਆਪਣੇ ਪਾਰਕਾਂ ਵਾਲੇ, ਸ਼ੋਰੂਮ ਵਾਲੇ, ਹਨਾ ਜੀ।
ਸ਼ੋਅ ਵਾਲੇ ਪਾਰਕਾਂ ਦੀ ਸ਼ਾਨ ਆ ਗਈ ਜੀ ਨਾ ਜੀ, ਦੇਖ ਸਕਦੇ ਹੋ ਤੁਸੀਂ ਇਹ ਮਤਲਬ ਪਾਰਕਾਂ ਦਾ ਇੱਕ ਨੰਬਰ ਪਲਾਂਟ ਨੇ ਜਿਹੜੇ।
ਹੂੰ,
ਬਾਕੀ ਜੋ ਤੁਸੀਂ ਸੋਚ ਕੇ ਆਓਗੇ, ਜਿੰਨੇ ਰੇਟ ਵਾਲੇ, ਉਹ ਤੁਹਾਨੂੰ ਹਰ ਚੀਜ਼ਾਂ ਸਾਡੇ ਕੋਲ ਹਰ ਸਮੇਂ ਲੇਬਰ ਦੇ ਨਾਲ, ਮਾਲੀ ਦੇ ਨਾਲ ਲਾ ਕੇ ਅਸੀਂ ਆਪ ਸਪੈਸ਼ਲ ਦਵਾਂਗੇ।
ਠੀਕ ਹੈ ਜੀ। ਗਰੰਟੀ ਵਾਲੇ ਪੌਦੇ ਮਿਲਦੇ ਨੇ, ਯਾਨੀ ਕਿ ਜਿਹੜੀ ਮੇਨ ਗੱਲ ਆ ਨਾ ਜੀ, ਵੀਰੇ ਤੁਹਾਨੂੰ ਫੁੱਲ ਗਰੰਟੀ ਮਿਲੂਗੀ, ਜਿਹੜਾ ਵੀ ਤੁਹਾਨੂੰ ਪੌਦਾ ਮਿਲੂਗਾ ਕੋਈ ਇਹੋ ਜਿਹੀ ਗੱਲ ਨਹੀਂ ਬਾਤ ਨਹੀਂ ਹੋਊਗੀ ਵੀ ਨਾ ਚੱਲੇ ਜਾ ਕੇ।
ਹਾਂਜੀ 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 ਬਾਈ ਜੀ। ਹਾਂਜੀ, ਬਾਕੀ ਤੁਹਾਨੂੰ ਪਤਾ ਹੀ ਆਫਰ ਆਪਾਂ ਨੇ ਲਾ ਹੀ ਦਿੱਤੀ ਹੈ।
ਹਾਂ ਜੀ,
ਤੀਹ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ, ਦਸ ਪਰਸੈਂਟ ਲੈਸ ਬਿੱਲ ਦੇ ਉੱਪਰ।
ਹਾਂ, ਬਿੱਲ ਦੇ ਉੱਤੇ ਬਾਈ ਜੀ ਪੂਰਾ ਬਿੱਲ ਬਣਾਓ ਤੇ ਉਸ ਤੋਂ ਬਾਅਦ ਦਸ ਪਰਸੈਂਟ ਦੀ ਛੂਟ ਆ ਗਈ। ਆ ਜਾਓ New Chandigarh Nursery Dhuri. ਤੇ ਬਾਕੀ ਬਾਈ ਜੀ ਹੋਰ ਵੀ ਨੇ, ਦੇਖ ਸਕਦੇ ਹੋ ਫਲ ਵੀ ਨੇ। ਠੀਕ ਹੈ ਜੀ। ਫਲ ਕਿਹੜੇ ਕਿਹੜੇ ਹੁਣ ਜਾਣੀ ਕਿ ਹੁਣ ਨੇ ਜੀ, ਹੁਣ ਜ਼ਿਆਦਾ ਕਾਮਯਾਬ ਨੇ?
ਬਾਈ ਜੀ ਗੱਲ ਕਰ ਲਈਏ ਹੁਣ ਮਤਲਬ ਫਲ ਤਾਂ ਸਾਰੇ ਹੀ ਚੱਲਦੇ ਨੇ, ਬਾਰ੍ਹਵੇਂ ਮਹੀਨੇ ਤੱਕ ਆਪਾਂ ਸਾਰੇ ਹੀ ਲਾ ਸਕਦੇ ਹਾਂ, ਬਾਗ ਵੀ ਲਾ ਸਕਦੇ ਹਾਂ, ਜੀਰੀ ਵੱਢ ਕੇ ਵੀ ਬਾਗ ਲਾ ਸਕਦੇ ਹਾਂ।
ਹਾਂਜੀ ਹਾਂਜੀ। ਹੂੰ, ਠੀਕ ਹੈ ਜੀ,
ਕਿਸੇ ਵੀ ਜ਼ਿਮੀਂਦਾਰ ਭਰਾ ਨੇ ਆਉਣਾ ਸਾਡੇ ਕੋਲ, ਆ ਕੇ ਇੱਥੇ ਬਕਾਇਦਾ ਮੀਟਿੰਗ ਕਰੋ, ਫੋਨ ਨਾ ਕਰੋ, ਉਰੇ ਆ ਕੇ ਗੱਲਬਾਤ ਕਰਕੇ, ਬੂਟੇ ਦੇਖ ਕੇ, ਰੇਟ ਵਾਈਜ਼ ਚੈੱਕ ਕਰਕੇ, ਗੱਲਬਾਤ ਕਰਕੇ ਫਿਰ ਲਗਾਓ ਜੀ।
ਠੀਕ ਹੈ ਜੀ, ਸਹੀ ਗੱਲ ਹੈ। ਹੂੰ, ਠੀਕ ਹੈ ਜੀ, ਫੇਰ ਲਗਾਈਏ,
ਜੋ ਚਾਹੁੰਦੇ ਆ, ਜਿਹੜੀ ਚੀਜ਼ ਲੱਗਣ ਵਾਲੀ ਆ, ਉਹਦੇ ਬਾਰੇ ਜਾਣਕਾਰੀ ਦੇ ਕੇ ਅਸੀਂ ਆਪ ਲਗਾ ਕੇ ਦੇਵਾਂਗੇ, ਫੁੱਲ ਜ਼ਿੰਮੇਵਾਰੀ ਨਾਲ ਲਾ ਕੇ ਦਿੰਦੇ ਆ।
ਸਹੀ ਗੱਲ ਹੈ ਜੀ। ਹੂੰ, ਠੀਕ ਹੈ ਜੀ,
ਤੇ ਕੋਈ ਪ੍ਰੋਬਲਮ ਆਉਂਦੀ ਆ, ਉਹਨੂੰ ਟਾਈਮ ਟੂ ਟਾਈਮ ਜਾਣਕਾਰੀ ਦਿੰਦੇ ਆ, ਹਨਾ ਜੀ। ਇਸ ਤਰ੍ਹਾਂ ਸਾਰਾ ਹੀ ਮਤਲਬ ਪ੍ਰੋਸੈਸ ਹੈ, ਲੇਬਰ ਦੇ ਨਾਲ ਖਾਦ ਦਵਾਈ ਬਾਰੇ ਜਾਣਕਾਰੀ ਦਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲੈ ਵੀ ਮਿੱਤਰੋ ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਕੋਈ ਵੀ ਜਾਣਕਾਰੀ ਤੁਸੀਂ ਸੋਨੀ ਬਾਈ ਤੋਂ ਲੈ ਸਕਦੇ ਹੋ। ਠੀਕ ਹੈ ਸੋਨੀ ਬਾਈ, ਧੰਨਵਾਦ ਬਾਈ ਜੀ।
ਧੰਨਵਾਦ ਜੀ।